ਸਤਿ ਸ੍ਰੀ ਅਕਾਲ ਜੀ। ਤੇ ਕਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਣਾ ਰਹੇ ਹਾਂ ਆਲਮਪੁਰ ਮੰਦਰਾਂ ਤੇ ਜ਼ਿਲ੍ਹੇ ਮਾਨਸੇ ਤੋਂ ਬਣਾ ਰਹੇ ਹਾਂ। ਤੇ ਬਾਈ ਕੋਲੇ ਸਵਰਾਜ 963 ਟਰੈਕਟਰ ਵਿਕਾਊ ਆ। ਜੇ ਆਪਾਂ ਮਾਡਲ ਦੀ ਗੱਲ ਕਰੀਏ, 2021 ਮਾਡਲ ਟਰੈਕਟਰ ਵਿਕਾਊ ਆ, 1400 ਘੰਟਾ ਚੱਲਿਆ ਹੋਇਆਗਾ। ਤੇ ਜੇ ਆਪਾਂ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਆ ਤੇ ਮਾਨਸਾ ਦਾ ਨੰਬਰ ਆ ਤੇ ਫਸਟ ਓਨਰ ਆ ਬਾਈ ਦੇ ਨਾਂ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਟਰੈਕਟਰ ਦਾ 6,65,000 ਰੁਪਈਆ। ਬਾਈ ਕਹਿੰਦਾ ਮਾਣ ਤਾਣ ਪੂਰਾ ਫੁੱਲ ਹੋ ਜਾਊਗਾ। ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗਾ 60-70 ਪੈਸੇ, ਗੁੱਡਈਅਰ ਦੇ ਟਾਇਰ ਆ। ਜੇ ਆਪਾਂ ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਹੈਗਾ 80 ਪੈਸੇ। ਤੇ ਜੇ ਆਪਾਂ ਗੱਲ ਕਰੀਏ ਤੇ ਕਿਹੜਾ ਬਾਈ ਦਾ ਮੋਬਾਈਲ ਨੰਬਰ ਆ, ਮੋਬਾਈਲ ਨੰਬਰ ਹੈਗਾ 98159 71857 ਤੇ ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ। ਡਬਲ ਡਿਸਟ੍ਰੀਬਿਊਟਰ ਆ।